India ਦੀ।
ਬਹੁਤ ਵਧੀਆ, ਬਹੁਤ ਵਧੀਆ।
ਵਧੀਆ ਫੀਲ ਹੋ ਰਿਹਾ?
ਮੇਰੇ ਡੈਡੀ ਚਲਾ ਰਹੇ ਨੇ।
ਭਾਈ, ਬੋਲਣੇ ਤੇ ਲੱਗੀ। I love you. Guru Sahib ਚੜ੍ਹਦੀਆਂ ਕਲਾਂ ਕਰੇ ਭਾਜੀ। ਹੈਂ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਮੇਰੇ ਮਗਰ ਆ ਨਿਰਵੈਰ ਸਿੰਘ। ਅੱਜ ਦਾ ਵਲੌਗ ਕਰਦੇ ਆਂ ਸ਼ੁਰੂ। ਸਰਦਾਰ ਮਨਜੀਤ ਸਿੰਘ ਸਾਡਾ ਵੱਡਾ ਭਰਾ, ਅੱਜ ਪੂਰੀ ਇਮਾਨਦਾਰੀ ਨਾਲ ਪੂਰੀ ਜ਼ਿੰਦਗੀ 'ਚ ਨੌਕਰੀ ਜਿਹੜੀ ਨਿਭਾਈ ਆ ਤੇ ਅੱਜ ਰਿਟਾਇਰਮੈਂਟ ਆ। ਤੇ ਅਸੀਂ ਖੜ੍ਹੇ ਆਂ ਜੀ ਫਤਿਹਗੜ੍ਹ ਸਾਹਿਬ ਦੀ ਧਰਤੀ ਤੇ, ਜਿੱਥੇ ਬਾਬਾ ਬੰਦੇ ਸਿੰਘ ਬਹਾਦਰ ਨੇ ਫਤਿਹ ਕੀਤੀ ਸੀ, ਜਿੱਥੇ ਸਾਹਿਬਜ਼ਾਦੇ ਸ਼ਹੀਦ ਹੋਏ ਸੀ, ਮਾਤਾ ਗੁਜਰ ਕੌਰ ਜੀ। ਤੇ ਇਹ ਸਾਡੇ ਮਨਜੀਤ ਸਿੰਘ ਭਾਜੀ।
ਸਤਿ ਸ੍ਰੀ ਅਕਾਲ, ਸਤਿ ਸ੍ਰੀ ਅਕਾਲ, ਵਾਹਿਗੁਰੂ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹ ਜੀ ਵਾਹ, ਸ਼ੁਕਰਾਨਾ। ਇਹ ਆ ਸਿੱਖ ਦੀ ਪਹਿਚਾਣ ਕਿ ਹਰ ਮੋੜ ਤੇ ਸ਼ੁਕਰਾਨਾ ਕਰਨਾ। ਅੱਜ ਭਾਜੀ ਦੀ ਰਿਟਾਇਰਮੈਂਟ ਆ। ਮੈਂ ਤੁਹਾਨੂੰ ਮਿਲਾਉਣਾ ਸਾਰਿਆਂ ਨਾਲ। ਇਹ ਜਥੇਦਾਰ ਹਰਪ੍ਰੀਤ ਸਿੰਘ ਹੈਪੀ, ਅਮਨਦੀਪ ਕੌਰ ਬੀਬੀ, ਹਾਂਜੀ। ਇਹ ਸਾਡੇ ਵੱਡੇ ਭਾਜੀ ਸੁਰਿੰਦਰ ਸਿੰਘ ਕਾਲਾ ਭਾਜੀ ਵੀ ਕਹਿੰਦੇ ਪਿਆਰ ਨਾਲ ਹੀ। ਵਾਹਿਗੁਰੂ ਜੀ ਕੀ ਫਤਿਹ। ਸੋ ਸਾਰੇ ਜਣੇ ਤਿਆਰ ਹੋ ਰਹੇ ਇੱਧਰ। ਨਿਰਵੈਰ ਵੀ, ਨਿਰਵੈਰ ਕਿੱਦਾਂ?
ਬਹੁਤ ਵਧੀਆ ਜੀ, ਕਿਰਪਾ ਮਾਲਕ ਦੀ, ਚੜ੍ਹਦੀ ਕਲਾ ਜੀ।
ਤੇ ਤਿੰਨ ਚਾਰ ਸ਼ਰਟਾਂ ਲੈਂਦੀਆਂ ਤਾਂ ਹਰ ਫੋਟੋ ਦੇ ਨਾਲ ਸ਼ਰਟ ਬਦਲੀ ਜਾਣੀ ਆ।
ਹਾਂਜੀ, ਬਸ ਅੱਧੇ ਘੰਟੇ ਬਾਅਦ।
ਲਓ ਜੀ ਮਹਾਰਾਜ, ਇਹ ਆ ਸਾਡਾ ਪ੍ਰਾਹੁਣਾ। ਉਹ ਤਾਂ ਠੀਕ ਆ, ਹੋ ਗਏ ਤਿਆਰ?
ਹਾਂਜੀ, ਹਾਂਜੀ, ਕਿਰਪਾ ਜੀ।
ਚਲੋ ਜੀ, ਕਿਰਪਾ, ਚੜ੍ਹਦੀ ਕਲਾ ਹੋ ਗਈ। ਇੱਧਰ ਵੀ ਲਓ ਜੀ, ਆਹ ਕੁੜੀ ਸਾਡੀ। ਸਤਿ ਸ਼੍ਰੀ ਅਕਾਲ। ਹੋ ਗਈ ਤਿਆਰ ਤੂੰ ਵੀ? ਹਾਂਜੀ, ਹਾਂਜੀ। ਆਹ ਭਾਬੀ ਸਾਡੀ ਲੇਟ ਕਰਨ ਡਈ, ਬਾਕੀ ਸਾਰੇ ਤਿਆਰ ਹੋ ਗਏ ਆ। ਤਿਆਰ ਜੀ? ਚਲੋ ਜੀ, ਭਾਜੀ ਨੇ 6 ਵਜੇ ਦਾ ਟਾਈਮ ਦਿੱਤਾ ਸੀ ਤੇ 6:30 ਹੋ ਗਏ ਆ। ਆਹ ਸਾਡੇ ਭਾਈ ਨੇ ਗੱਡੀ ਨਵੀਂ ਲਈ ਆ ਤੇ ਸਾਡੇ ਵੱਲੋਂ ਬਹੁਤ ਬਹੁਤ ਵਧਾਈਆਂ ਭਾਜੀ, ਬਹੁਤ ਬਹੁਤ ਵਧਾਈਆਂ ਤੁਹਾਨੂੰ ਮਹਾਰਾਜ।
ਤੁਹਾਨੂੰ ਵੀ ਬਹੁਤ ਬਹੁਤ ਸਾਰਿਆਂ ਨੂੰ।
ਗੁਰੂ ਸਾਹਿਬ।
ਵਾਹਿਗੁਰੂ ਦੀ ਕਿਰਪਾ ਨਾਲ ਹੀ ਆ ਜੀ।
ਆਹ ਮੁੰਡਾ ਲੇਟ ਆ ਤੇ ਇੱਕ ਨਹਾ ਕੇ ਨਹੀਂ ਆਇਆ। ਇਹ ਭਾਜੀ ਆ, ਆਹ ਸਾਡੀ ਭੈਣ ਆ ਤੇ ਆਹ ਭਾਬੀ। ਭਾਬੀ ਆ ਗਏ ਜੇ? ਪੂਰੇ 15 ਮਿੰਟ ਲੇਟ ਜੇ ਤੁਸੀਂ। ਚਲੋ ਜੀ, ਬੈਠੋ, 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 ਬੈਠੋ। ਬੈਠੋ ਮਨੂ, ਬੈਠੋ। ਹੋ ਗਏ ਜੀ, ਗੱਡੀ ਹੋ ਗਿਆ, ਹੋ ਗਿਆ, ਹੋ ਗਿਆ, ਹੋ ਗਿਆ, ਹੋ ਗਿਆ।
ਹੋ ਚੁੱਕਿਆ ਵੈਸੇ।
ਬੈਠੇ ਨਿਰਵੈਰ, ਬੈਠੀਏ।
ਬੈਠੋ, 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 ਬੈਠੋ।
ਬੈਠ, ਬੈਠ ਗਿਆ।
ਬੈਠੋ ਤੁਸੀਂ।
ਹਾਂਜੀ, ਡਾਊਨ ਕਰੋ, ਡਾਊਨ ਕਰੋ। ਵਾਹਿਗੁਰੂ ਜੀ ਕਾ ਖਾਲਸਾ। ਬਾਬਾ ਹਨੂਮਾਨ ਸਿੰਘ ਦੇ ਗੁਰਦੁਆਰੇ ਦੇ ਦਰਸ਼ਨ ਕਰਾਤੇ ਤੁਸੀਂ। ਆਇਆ ਅਮਨ ਨੂੰ ਮੈਂ ਕਰਾ ਗਿਆ ਦਰਸ਼ਨ। ਅੱਜ ਦੂਜੀ ਵਾਰ ਤੁਸੀਂ ਕਰਾਤੇ ਆ। ਲਓ ਜੀ, ਲਓ ਜੀ, ਅਸੀਂ ਪਹੁੰਚ ਗਏ ਜੀ ਹੁਣ ਚੰਡੀਗੜ੍ਹ ਰੇਲਵੇ ਸਟੇਸ਼ਨ ਤੇ।
ਉਹ ਮਹਾਰਾਜ, ਕੀ ਹਾਲ ਜੀ? ਵਧੀਆ, ਕਿੱਦਾਂ ਸਿਹਤ? ਚੜ੍ਹਦੀ ਕਲਾ, ਹੋਰ ਸੁਣਾਓ?
ਸਤਿ ਸ਼੍ਰੀ ਅਕਾਲ। ਆਓ ਗੱਡੀਆਂ ਤੁਸੀਂ ਬਹੁਤ ਪਿੱਛੇ ਪਿੱਛੇ।
ਅਸੀਂ ਵਧੀਆ, ਕੀ ਹਾਲ ਆ?
ਸਤਿ ਸ੍ਰੀ ਅਕਾਲ।
ਝਟਕੇ ਲਵਾ ਲਵਾ ਦੇਖਣ ਦੇ ਗੱਡੀ ਨੂੰ, ਬ੍ਰੇਕ ਸਹੀ ਲੱਗਦੀ ਆ।
ਨਹੀਂ ਨਹੀਂ, ਵਧੀਆ ਚੱਲੀ।
ਅੱਛਾ, ਆਪਾਂ ਸਮਾਨ ਰੱਖ ਲਈਏ ਅੰਦਰ ਹੈ, ਉਧਰ ਰੱਖਣਾ।
ਹਾਂ ਚਲੋ।
ਕੱਢ ਲਈਏ ਸਮਾਨ ਹਨਾ।
ਰੋਪੜ ਪਹੁੰਚਣ ਲੱਗੇ ਆ ਜੀ ਰੋਪੜ, ਤੇ ਬੁੱਗਾ ਭਾਜੀ ਰੋਟੀਆਂ ਲਾਉਣ ਦੇ ਤੇਲ, ਤੇ ਰੋਟੀ ਇੱਕ ਇੱਕ ਖਾਣੀ ਆ, ਦੋ ਭਾਜੀ ਕਿਸੇ ਨੇ ਨਹੀਂ ਖਾਣੀ, ਠੀਕ ਹੈ? ਪ੍ਰੋਮਿਸ ਕਰਨਾ ਪੈਣਾ, ਪ੍ਰੋਮਿਸ, ਦੋ ਨਹੀਂ ਖਾਣੀ।
ਸਫਰ 'ਚ ਇੱਕ ਹੀ ਖਾਈਦੀ ਹੁੰਦਾ।
ਸਾਰੇ ਬਣਾ।
ਅੱਗੇ ਵੀ ਬਣਾ ਲਈ।
ਮਟਕੇ ਤੋਂ ਕੱਪੜਾ ਜਿਹਾ ਨਿਕਲ ਰਿਹਾ ਕਹਿੰਦੇ।
ਆ ਗਿਆ ਜੀ ਰੋਪੜ, ਆ ਗਿਆ ਜੀ ਜਸਪਾਲ ਸਿੰਘ ਜੀ। Happy birthday to you. ਇਹ ਚ ਕੀ ਹੈ ਪੁੱਤ?
ਇਹਦੇ ਚ ਰੋਟੀਆਂ, ਇਹਦੇ ਚ।
ਆ ਜਾਣਗੇ ਪੂਰੇ ਸਾਰਿਆਂ ਨੂੰ।
ਹਾਂ, ਥੱਲੇ ਵੀ ਆ।
ਦਿਓ ਜੀ ਦਿਓ। ਬਹੁਤ ਜ਼ੋਰ ਲੱਗਾ ਇਹਨਾਂ ਨੂੰ ਆ ਡੱਬਾ ਖੋਲਣ ਚ। ਬਾਬਾ ਬਾਬਾ, ਨਹੀਂ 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 ਨਹੀਂ, ਥੋੜਾ ਜਿਹਾ, ਥੋੜਾ ਜਿਹਾ, ਥੋੜਾ ਜਿਹਾ। ਆ ਫੜੋ ਜੀ। ਫੜੋ, ਫੜੋ। ਮੇਰੀ ਗੱਲ ਸੁਣ ਲਓ, ਗੁੱਸਾ ਨਾ ਕੋਈ ਕਰਿਓ, ਰੋਟੀ ਇੱਕ ਇੱਕ ਮਿਲਣੀ ਜੇ। ਆ ਫੜੋ ਜੀ।
ਉਹ
ਠੀਕ ਹੈ।
ਇਹ ਤਾਂ ਸੱਚ ਹੋ ਗਿਆ ਭਾਈ।
ਪਿਆਰ ਨਾਲ ਬਣਾ ਕੇ ਗਰਮ ਗਰਮ ਲੈ ਆਏ ਨੇ।
ਦੇ ਦੇ। ਓਏ ਆ ਗਏ, ਓਏ ਆ ਗਏ ਗੁਰੂ, ਆ ਗਏ ਓਏ, ਆ ਗਏ ਓਏ। ਉਹ ਭਾਈ ਬੋਲਣੇ ਪੇ ਲੱਗੀ, ਬੋਲਣੇ ਪੇ ਲੱਗੀ। ਸੱਚੀ ਡਰ ਗਏ ਭਾਈ।
ਸਮਾਨ ਦੇਖ ਲਓ, ਸਮਾਨ ਸਾਰੇ ਬੈਗ ਪਰਸ ਪੁਰਸ ਦੇਖ ਲਓ ਆਪਣੇ ਸਾਰੇ। ਹਾਂਜੀ।
ਆਪ ਆਪਣੇ ਬੈਗ ਵੇਖੋ, ਸਾਰੇ ਦੇ ਆ ਗਏ ਆ।
ਪਰਸ ਪੁਰਸ ਦੇਖ ਲਓ ਬਈ ਆਪਣੇ ਮੋਬਾਈਲ।
ਇਹ ਪਹੁੰਚ ਗਿਆ ਜੀ ਅਨੰਦਪੁਰ ਸਾਹਿਬ।
ਦੇ ਗਿਆ ਭਾਈ, ਦੇ ਗਿਆ ਲਿਫਾਫਾ।
ਲਓ ਜੀ, ਹੁਣ ਅਸੀਂ ਪਹੁੰਚ ਗਏ ਹਾਂ ਜੀ ਕੇਸਗੜ੍ਹ ਸਾਹਿਬ। ਲਓ ਜੀ, ਕੇਸਗੜ੍ਹ ਸਾਹਿਬ ਚੜ੍ਹਾਈਆਂ ਚੜ੍ਹੀਆਂ ਜਾ ਰਹੀਆਂ ਨੇ। ਆ ਸਾਡੇ ਜੱਸੜ ਸਾਹਿਬ ਵੀ ਚੜ੍ਹਨ ਦੇ ਨਾਲ ਸਾਡੇ। ਪਰ ਪਿੱਛੋਂ ਬਣਾ, ਪਿੱਛੋਂ ਬਣਾ।
ਬੋਲੇ ਸੋ ਨਿਹਾਲ।
ਸਤਿ ਸ੍ਰੀ ਅਕਾਲ।
ਅੰਦਰ ਚੜ੍ਹ ਜਾਓ, ਅੰਦਰ ਚੜ੍ਹ ਜਾਓ, ਇੱਕ ਮਿੰਟ, ਫਿਰ ਉਤਰ ਆਇਓ।
ਬੋਲੇ ਸੋ ਨਿਹਾਲ।
ਸਤਿ ਸ੍ਰੀ ਅਕਾਲ।
ਲਓ ਜੀ, ਬਹਿ ਗਏ ਜੀ। India ਦੀ ਸਭ ਤੋਂ ਫਾਸਟ ਟ੍ਰੇਨ ਦੇ ਵਿੱਚ ਜਸਪਾਲ ਸਿੰਘ ਬਹਿ ਗਿਆ ਜੀ। ਕਿੱਦਾਂ ਦੀ ਫੀਲ ਹੁੰਦੀ ਆ ਜੀ? ਵਧੀਆ ਫੀਲ ਹੁੰਦਾ। ਭਾਜੀ ਕਿੱਦਾਂ?
ਬਹੁਤ ਵਧੀਆ ਜੀ, ਬਹੁਤ।
ਹਾਂਜੀ, ਕਿੱਦਾਂ ਜੀ?
ਬਹੁਤ ਵਧੀਆ, ਬਾਬੇ ਨਾਨਕ ਦਾ ਸ਼ੁਕਰ ਕਰਦੇ ਆ ਇਹ ਅੱਜ ਇੱਥੇ ਬੈਠਣ ਦਾ ਮੌਕਾ ਮਿਲਿਆ ਸਾਡੇ ਚਾਚੇ ਕਰਕੇ।
ਕਿਆ ਬਾਤ, ਕਿਆ ਬਾਤ। ਹਾਂਜੀ।
ਪੀਤਾ ਥੱਲੇ ਪਾਣੀ ਪਿਆ, ਪੀ ਲਿਓ।
ਹਾਂਜੀ, ਹਾਂਜੀ।
ਪਾਣੀ ਪਿਆ, ਪੀ ਲਿਓ।
ਕਿੱਦਾਂ ਦਾ ਫੀਲ ਹੁੰਦਾ ਜੀ, India ਦੀ ਸਭ ਤੋਂ ਫਾਸਟ ਟ੍ਰੇਨ 'ਚ ਬਹਿ ਗਏ? ਇਹ ਆ ਜੀ India ਦੀ ਸਭ ਤੋਂ ਫਾਸਟ ਟ੍ਰੇਨ 'ਚ ਬਹਿ ਗਏ। India ਦੀ ਸਭ ਤੋਂ, ਮੈਂ ਪੁੱਛ ਰਿਹਾ ਕੋਈ।
ਹਾਂਜੀ।
India ਦੀ ਵਧੀਆ ਫੀਲ ਹੋ ਰਿਹਾ?
ਬਹੁਤ ਵਧੀਆ, ਬਹੁਤ ਵਧੀਆ। ਮੇਰੇ ਡੈਡੀ ਚਲਾ ਰਹੇ ਨੇ।
ਚਲ ਆਪ ਬੈਠੇ ਫਿਰ ਸ਼ੂਟ ਲੈ ਲਵਾਂਗੇ।
ਅੱਛਾ ਮਾਰਾ।
ਭਾਜੀ, ਭਾਜੀ, ਇੱਥੇ ਲਾ, ਫੋਟੋ ਖਿੱਚੀ ਯਾਰ। ਭਾਜੀ, ਇੱਥੇ ਲਾ, ਇੱਥੇ ਲਾ, ਇੱਥੇ ਲਾ।
मनजीत सिंह रिटायर नहीं हो रहे, सही मायने में देखा जाए तो आज उनकी मैडम मिसेस मनजीत सिंह रिटायर हुई है, क्योंकि ड्राइवर मनजीत सिंह तो एक ड्यूटी पे जाता है, लेकिन रात में जब कॉल होती है तो ड्राइवर बाथरूम में जाता है, तो उसकी मैडम पराठे बनाने जाती है। तो आज सही मायने में देखा जाए तो मिसेस मनजीत सिंह रिटायर हुई है, क्योंकि अब रात में इनकी छुट्टी नहीं होती। जो रात में 2 बजे उठना, तो मेरी सबसे गुजारिश है कि जोरदार तालियां।
ਉੱਠ ਕੇ, ਉੱਠ ਕੇ, ਉੱਠ ਕੇ, ਉੱਠ ਕੇ, ਖੜੇ ਹੋ, ਖੜੇ ਹੋ, ਖੜੇ ਹੋ। ਬੋਲੇ ਸੋ ਨਿਹਾਲ।
ये सब जानते हैं कि मैं चंडीगढ़ लॉबी में मनजीत सिंह जी का दत्तक पुत्र रहा हूँ, इसमें कोई शक नहीं। तो मैं उसमें बिल्कुल अटल हूँ कि मेरे को 5 लाख का चेक मिलेगा, मैं राज नहीं बोलूंगा कभी। आज इसमें बहुत बहुत खुशी की बात है कि चंडीगढ़ लॉबी से सीनियर मोस्ट 91 बैच के ड्राइवर रिटायर हो रहे हैं। और 91 बैच की एक खास बात रही है कि ये अपना इक्का जब ही दिखाते हैं जब सामने वाला बादशाह दिखाता है।
ਆ ਕਿਆ ਬਾਤ!
अब मैं दो तीन डायलॉग इनके लिए बोल रहा हूँ।
ਪਿੱਛੇ, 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 ਮਾੜਾ ਪਿੱਛੇ, ਮਾੜਾ ਪਿੱਛੇ। ਬੋਲੇ ਸੋ ਨਿਹਾਲ।
ਠੀਕ ਹੈ, ਹੁਣ ਇੱਕ ਵਾਰੀ ਨਾ ਸਰ। ਹਾਂਜੀ ਸਰ, ਤੁਸੀਂ ਥੋੜਾ ਥੋੜਾ ਇੱਧਰ ਆ ਜਾਓ, ਹਲਕਾ ਹਲਕਾ।
ਤੇ ਜੀ ਰੇਲਵੇ ਦੀ ਟੀਮ ਇਹਨਾਂ ਦੀ ਜਿਹੜੀ ਇਹ ਸਨਮਾਨਿਤ ਕਰ ਰਹੀ ਆ, ਨਾਲ ਫੋਟੋ ਸ਼ੂਟ ਹੋ ਰਿਹਾ ਜੀ। ਰੇਲਵੇ ਦੀ ਟੀਮ ਆ ਜਿਹੜਾ ਇਹ ਕਰ ਰਹੀ ਆ ਜੀ ਸਾਰਾ। ਕਿਆ ਗੱਲ।
ਉਹ ਸਾਰੇ ਤਗਣ ਮੇਰੇ ਮਾਪੇ ਵਾਲੇ ਪਾਏ, ਸਾਰੇ ਤਗਣ ਮੇਰੇ ਮਾਪੇ ਵਾਲੇ ਪਾਏ। ਭੰਗੜੇ ਗਾਣੇ ਦਾਰ ਜਦੋਂ ਲੜਦਾ ਤੇ ਲੱਗ ਲੱਗ ਧੀਆਂ ਪਿੰਡ ਮੇਰਾ ਢੋਲ ਪਟਵਾਰੀ, ਮੇਰਾ ਢੋਲ ਪਟਵਾਰੀ। ਆਇਆ ਹੈ ਮੇਰਾ ਤਾਂ ਮੰਦੜਾ ਵਾਲ ਮਾਰ ਕੇ ਦੱਸ ਕਿਵੇਂ ਕੱਢਾਂ ਵਾਲ ਮਾਰ ਕੇ।
ਦੂਜੀ ਵਾਰੀ ਰਿਟਾਇਰਮੈਂਟ ਕਰਾਉਣੀ, ਇਹੋ ਜਿਹੀਆਂ ਖੁਸ਼ੀਆਂ ਨੇ,
ਹੋਰਾਂ ਤੇ ਵੀਰ ਤਾਂ ਪੰਜ ਸੱਤ ਕੁੜੀਓ, ਹੋਰਾਂ ਤੇ ਵੀਰ ਤਾਂ ਪੰਜ ਸੱਤ ਕੁੜੀਓ, ਮੇਰਾ ਤਾਂ ਵੀਰਾ ਇੱਕ ਕੁੜੀਓ, ਉਹ ਵੀ ਦੱਸ ਮੈਂ ਗੁਰਾਂ ਦਾ ਸਿੱਖ ਕੁੜੀ।
ਕੈਲੇ ਬਲਜਿੰਦਰ ਸਿੰਘ। ਬਹੁਤ ਬਹੁਤ ਦਿਨਾਂ ਤੋਂ ਬਾਅਦ ਇੱਥੇ ਪਹੁੰਚੇ। ਸੋ ਵੀਰ, ਅਸੀਂ ਰੋਜ਼ ਸਟੇਜਾਂ ਤੇ ਹੀ ਰਹੀਦਾ ਸਾਨੂੰ।
ਆ ਢਿੱਡ ਵੇ, ਮੈਂ ਢਿੱਡ ਵੇ ਬਾਕਸਰ ਦਾ। ਖੁਸ਼ੀ ਦੇ ਵਿੱਚ ਦਿਓ ਜੀ, ਕਿਹਦਾ ਕਿਹਦਾ ਵਾ?
ਉਹ ਇੰਨਾ ਖਰਚਾ ਤਾਂ ਲੱਗਿਆ।
ਇਹ ਗੁੜੀਆ ਦਾ, ਲਬੂ ਦਾ ਤੇ ਇਹ। ਉਹ ਸੂਟ ਥੋੜਾ ਭਾਈ ਨੇ ਪਾਉਣਾ ਵਾ, ਸੂਟ ਭਾਬੀ ਨੇ ਪਾਉਣਾ। ਹਾਂ ਪਤਾ ਕੀ, ਹੁਣ ਨੌਕਰੀ ਇੱਧਰ ਸ਼ੁਰੂ ਹੋਈ ਆ, ਉਧਰ ਰਿਟਾਇਰ ਹੋ ਗਿਆ ਉਹ ਨੌਕਰੀ। ਬਹੁਤ ਬਹੁਤ ਵਧਾਈਆਂ ਜੀ, ਮੁਬਾਰਕਾਂ। ਆ ਰੋਪੜ ਵਾਲਿਆਂ ਨੂੰ, ਰੋਪੜ ਵਾਲਿਆਂ ਨੂੰ। ਵਾਹ ਜੀ ਵਾਹ।
हमारी मांगे पूरी करो।
ਸ਼੍ਰੋਮਣੀ ਅਕਾਲੀ ਦਲ
ਜਿੰਦਾਬਾਦ। हमारी मांगे
ਪੂਰੀ ਕਰੋ।
ਹਾਂਜੀ, ਇਸ ਸਾਈਡ ਦੇਖਿਓ ਜੀ ਮੈਮ।
ਮਨਜੀਤ ਸਿੰਘ ਮੰਗਾ ਮਨਜੀਤ ਸਿੰਘ ਮੰਗਾ।
ਜਿੰਦਾਬਾਦ। ਚਲੋ ਯਾਰ। ਆ ਜਾਂਦੇ ਲਾਈਟਿੰਗ ਚ
ਮੁਰਦਾਬਾਦ ਨਾ ਕਿਉਂ? ਸਾਰੀਆਂ ਜਨਾਨੀਆਂ
ਜਿੰਦਾਬਾਦ।
ਉਹ ਸਾਡਾ ਜੀਜਾ ਬੜਾ ਗ੍ਰੇਟ, ਸਾਡਾ ਜੀਜਾ ਬੜਾ ਗ੍ਰੇਟ। ਭੈਣ ਸਾਡੀ ਕਾਰ ਚਲਾਵੇ, ਭੈਣ ਸਾਡੀ ਕਾਰ ਚਲਾਵੇ, ਜੀਜਾ ਖੋਲ੍ਹੇ ਗੇਟ ਸਾਡਾ।